ਤੇਰੇ ਨਾਲ ਮਾੜਾ ਮੋਟਾ।
ਉਹ ਦੁੱਖ ਸੁੱਖ ਕਾਹਦਾ ਕਰਨਾ, ਟੱਟੂ ਦਾ ਕਰ ਲੈਣਾ, ਸੌਂਦਾ ਤਾਂ ਮੈਨੂੰ ਹੈ ਨਹੀਂਗਾ। ਸਿਉਣਾ ਭੈਣ ਦੀ ਉਹਦੀ ਮਤਲਬ ਕਿੰਨੇ ਵਾਰੀ ਕਹਦਾ ਵੀ ਸਿਉਣਾ ਹੈ ਨਹੀਂ ਆਪਣੇ ਕੋਲੇ।
ਉਹ ਸਿਆਉਣਾ ਨਹੀਂ ਵੀ ਬੱਚਿਆਂ ਨੂੰ ਪੈ ਜਾਂਦੇ, ਪੈਗ ਲਵਾ ਦੇ ਮੈਨੂੰ।
ਪੈਗ ਲਾਉਣਾ ਹੈ?
ਹਾਂ, ਪੈਗ ਲਵਾ
ਮੇਰੇ ਭੈਣ ਦੀ ਉਹਦੀ ਦਾ ਤੇ ਘੰਟਾ ਹੋ ਗਿਆ ਝਮਕਾਈ ਜਾਂਦੇ ਨੂੰ, ਪੈਗ ਲਾਉਣਾ, ਪੈਗ ਲਾਉਣਾ।
ਲਵਾ ਦੇ।
ਪਿਸ਼ਾਬ ਪੀਣਾ ਹੈ?
ਉਹ ਕਿੱਥੇ ਬਿੱਟੂ?
ਓਏ ਆ ਸੀ।
ਕਿੱਧਰ ਯਾਰ?
ਓਏ ਆਏ ਨੂੰ, ਓਏ ਮੜਾ ਆਏ ਨੂੰ।
ਮੰਜਾ ਕਿੱਥੇ ਹੈ, ਮੰਜਾ ਮੇਰਾ?
ਓਏ ਇਸ ਵੇਲੇ ਕਿਹੜੀ ਚਾਹ ਭਾਲਦਾ ਤੂੰ?
ਉਹ ਚਾਹ ਨਹੀਂ ਯਾਰ, ਮੈਂ ਮੰਜਾ ਭਾਲਦਾ, ਮੰਜਾ।
ਮੰਜਾ, ਮੰਜਾ ਦਾ ਆ ਸੀ। ਉਹ ਗਾਂ ਆਏ ਸਿੱਧਾ ਤੇਰਾ, ਸਿੱਧਾ ਸਿੱਧਾ।
ਉਹ ਯਾਰ ਕਿੱਧਰ ਨੂੰ ਸਿੱਧਾ?
ਇੱਧਰ ਨੂੰ, ਇੱਧਰ ਨੂੰ ਹੋ ਜਾ, ਇੱਧਰ ਨੂੰ ਸਿੱਧਾ ਸਿੱਧਾ।
ਕਿੱਧਰ ਨੂੰ?
ਹਾਂ ਹਾਂ, ਆ ਸੀ, ਆ ਸੀ, ਆ ਸੀ।
ਕਿੱਥੇ ਯਾਰ ਤੂੰ?
ਇਹੀ ਇਹੀ ਇਹੀ।
ਓਏ ਤੂੰ ਵੀ ਬਿੱਟੂ ਯਾਰ, ਹੱਥ ਨੇ ਡੱਕਿਆ, ਤੈਨੂੰ ਪਤਾ ਹੀ ਨਹੀਂ ਲੱਗਦਾ। ਮੈਨੂੰ ਤਾਂ ਦੀਂਦਾ ਨਹੀਂ, ਤੈਨੂੰ ਤਾਂ ਦੀਂਦਾ ਹੈ।
ਉਹ ਗਿੰਜਾ, ਹਾਂ ਬਾਇਆ ਤੂੰ।
ਮੈਂ ਤਾਂ ਬੈਨਾ ਕਿੱਥੇ ਹੈ, ਮੰਜਾ ਕਿੱਥੇ ਹੈ?
ਆ ਆ ਆ ਸੀ ਬਾਇਆ ਬਾਇਆ।
ਬਹਿ ਜਾ।
ਠੀਕ ਹੈ।
ਹਾਂ ਵਧੀਆ, ਹੋਰ ਸੁਣਾ।
ਵਧੀਆ ਵਧੀਆ।
ਹੋਰ ਫਿਰ ਕਿਵੇਂ ਚੱਲਦਾ ਕਾਰੋਬਾਰ?
ਵਧੀਆ ਚੱਲੀ ਜਾਂਦਾ, ਜਿਹੜਾ ਟਾਈਮ ਪਾਸ ਹੋਈ ਜਾਂਦਾ ਹੈਗਾ।
ਅੱਛਾ, ਤੇ ਮੇਰਾ ਮੈਨੂੰ ਵੀ ਲਵਾ ਦੇ ਮਾੜਾ ਮੋਟਾ ਕੋਈ ਹੈਗਾ ਤਾਂ ਘੁੱਟ।
ਉਹ ਤੂੰ ਲਾ ਕੇ ਕੀ ਕਰੇਗਾ, ਡਿੱਗ ਪਏਗਾ ਕਿਤੇ ਅੜਕ ਕੇ।
ਓਏ ਹੁਣ ਵੀ ਹੁਣ ਵੀ ਡਿੱਗਦੇ ਫਿਰਦੇ ਆ, ਹੁਣ ਕਿਹੜਾ ਹੁਣ ਦੀਂਦਾ ਹੁਣ ਹੀ ਦਾਰੂ ਪੀ ਕੇ ਵੀ ਬਸ ਦਿਸਣੀ ਬੰਦ ਕਰਨਾ ਹੁੰਦਾ ਆਪਾਂ। ਦਾਰੂ ਘੁੱਟ ਲਾ ਲਈ ਤਾਂ ਵੀ ਅੰਨਾ ਤੂੰ, ਦੀਂਦਾ ਨਹੀਂ, ਹੁਣ ਵੀ ਅੰਨਾ ਹੀ ਹੈ। ਲਾ ਲਈ ਤਾਂ ਵੀ ਅੰਨੇ ਆ, ਨਾ ਲਾਈ ਤਾਂ ਵੀ ਅੰਨੇ ਆ, ਨਜ਼ਾਰੇ ਤਾਂ ਲਈਏ।
ਉਹ ਤਾਂ ਠੀਕ ਹੈ ਤੇਰੀ ਗੱਲ, ਮੈਂ ਤੇਰੀ ਗੱਲ ਨਾਲ ਸਹਿਮਤ ਹਾਂ, ਪਰ ਫੇਰ ਵੀ ਰਾਤ ਨੂੰ ਔਖਾ ਹੋਏਗਾ। ਮੈਂ ਤਾਂ ਆਪ ਸੱਟ ਹੋਇਆ ਬੜਾ, ਤੈਨੂੰ ਕੌਣ ਕਰਾਊਗਾ ਪਿਸ਼ਾਬ ਤੂੰ?
ਉਹ ਗੱਲ ਤਾਂ ਇੱਕੋ ਹੀ ਆ, ਆਪਾਂ ਦੋਨੇ ਹੀ ਕਲਾਨਾ, ਤੈਨੂੰ ਮੈਨੂੰ ਸੁਣ, ਮੈਂ ਅੰਨਾ, ਤੈਨੂੰ ਸੁਣਦਾ ਨਹੀਂ, ਹੁਣ ਟਾਈਮ ਬਾਤ ਕਰਨੀ ਹੈ।
ਐਂ ਤਾਂ ਹੈ, ਤੇਰੀ ਗੱਲ ਨਾਲ ਠੀਕ ਹੈ ਮੈਂ ਤਾਂ ਕੋਈ ਨਾ ਕਰਦਾ ਇੰਤਜ਼ਾਮ ਤੇਰਾ ਮੈਂ ਫਿਰ।
ਹਾਂ ਭਰਾ, ਆਪਾਂ ਦੋਨੇ ਭਰਾ ਆ, ਉਹਦਾ ਕੀ ਪਤਾ ਆਪਾਂ ਨੂੰ ਨਹੀਂ ਤੁਰੇ ਫਿਰਾਂਗੇ।
ਚਾਹ ਚਾਹ ਨਹੀਂ ਇਸ ਵੇਲੇ ਪੀਂਦੇ ਹੁੰਦੇ।
ਓਏ ਚਾਹ ਮੈਨੂੰ ਤੇਰਾ ਭੋਰਾ ਨਹੀਂ ਵਸਾ, ਤੂੰ ਮੈਂ ਤੈਨੂੰ ਕਹੀ ਜਾਂਦਾ ਵੀ ਮੈਨੂੰ ਘੁੱਟ ਪਿਆ, ਤੂੰ ਕਹੀ ਨਾ ਚਾਹ।
ਮੈਂ ਕਹਿੰਦਾ ਚਾਹ ਲਿਆ ਥੋੜੀ ਜਿਹੀ ਘੁੱਟ।
ਉਹ ਚਾਹ ਨਹੀਂ, ਦੂਜੀ ਚਾਹ ਤੂੰ ਕਹਿ ਦੇ।
ਪਿਸ਼ਾਬ।
ਹਾਂ ਤਾਂ ਚੱਲ ਜੇ ਮਰਜ਼ੀ ਲਾ ਲੈ ਯਾਰ, ਤੈਨੂੰ ਸੁਣਦੇ ਨਹੀਂ ਜਦੋਂ ਮੈਂ ਕੀ ਕਰਾਂ। ਮੈਂ ਵੀ ਮੈਂ ਦੋਨੇ ਪਾਸੇ ਦੁਖੀ ਹਾਂ, ਜਿਹਨੇ ਕਿ ਜਾਣਾ ਉਹਨੂੰ ਸੁਣਦਾ ਨਹੀਂ, ਆਪ ਤੋਂ ਤ- ਤੁਰਿਆ ਨਹੀਂ ਜਾਂਦਾ, ਹੁਣ ਕੀ ਪਤਾ ਤੂੰ ਕਿੱਧਰ ਨੂੰ ਲਈ ਫਿਰਦਾ ਮੈਨੂੰ ਯਾਰ, ਮੈਨੂੰ ਤਾਂ ਦੀਂਦਾ ਨਹੀਂ ਕੁਛ।
ਪਿਸ਼ਾਬ ਪੀਣਾ ਹੈ?
ਉਹ ਮੰਜੇ ਆਪਣੇ ਅੰਦਰ ਹੈ।
ਉਹ ਮੀਂਹ ਨਹੀਂ ਹੈਗਾ।
ਉਹ ਮੀਂਹ ਨਹੀਂ ਕਹਿੰਦਾ, ਐ ਕਹਿਣਾ ਮੰਜੇ ਆਪਣੇ ਅੰਦਰ ਅੰਦਰ ਨੇ।
ਉਹ ਤੇਲ ਪੈਂਦਾ ਤੇਲ।
ਓਏ ਤੂੰ ਮੈਂ ਅੰਨਾ, ਤੂੰ ਬੋਲਾ, ਆਪਣਾ ਦੋਨਾਂ ਦਾ ਖਾਂਦਾ ਨਹੀਂ ਮੇਲ। ਮੈਂ ਕਹਿਣਾ ਤੇਲ ਨਹੀਂ ਕਹਿੰਦਾ ਵੀ ਮੰਜੇ ਆਪਣੇ ਅੰਦਰ ਐ, ਕੁੱਕੜ ਅੰਨਾ ਕੁੱਕੜ ਬੋਲਾ। ਉਹ ਯਾਰ ਮੈਂ ਮੈਂ ਦੁਖੀ ਆ, ਮੈਨੂੰ ਦੀਂਦਾ ਨਹੀਂ। ਉਹ ਜਵਾਕ ਜੇ ਮੇਰੀ ਗੱਲ ਸੁਣਦੇ ਨਹੀਂ, ਤੈਨੂੰ ਸੁਣਾਉਣਾਗਾ, ਤੂੰ ਊਂ- ਤੈਨੂੰ ਊਂ ਨਹੀਂ ਸੁਣਦਾ।
ਹਾਂ।
ਹੈਂ?
ਹਾਂ।
ਮੈਂ ਕਿੱਧਰ ਜਾਵਾਂ? ਮੈਂ ਹੁਣ ਤੂੰ ਕਹਿੰਦਾ ਮੈਨੂੰ ਉੱਚਾ ਸੁਣਦਾ, ਮੈਂ ਤਾਂ ਮੰਜੇ ਤੇ ਕੰਮਸ ਆਇਆ, ਮੈਂ ਹੁਣ ਕੋਠੇ ਤੇ ਥੋੜੀ ਜਿਹੀ ਉਹਨੂੰ ਤੈਨੂੰ ਸੁਣਾਉਣ ਵਾਸਤੇ।
ਕੀ?
ਮੈਂ ਤੇਰੇ ਕੋਲੇ ਆ ਜਾਂਦਾ, ਮੈਨੂੰ ਉਹ ਕਹਿੰਦੇ ਨੇ ਉਹਨੂੰ ਬਾਬਾ ਉੱਚਾ ਸੁਣਦਾ, ਤੂੰ ਉਹਦੇ ਕੋਲੇ ਨਾ ਜਾਇਆ ਕਰ। ਹੁਣ ਉੱਚਾ ਸੁਣਦਾ ਮੈਂ ਭਰਾ ਮੇਰਾ, ਮੈਂ ਹੁਣ ਤੇਰੇ ਵਾਸਤੇ ਤਾਂ ਚੜ੍ਹ ਜਾ।
ਕਿੱਥੇ?
ਤਾਂ
ਕੋਠੇ ਤੇ ਬਹਿਣਾ ਹੈ?
ਹਾਂ, ਕੋਠੇ ਤੇ ਪੈਣਾ। ਜਦੋਂ ਸੁਣਦੇ ਨਹੀਂ, ਮੈਂ ਹੁਣ ਕੀ ਕਰਾਂ? ਤੂੰ ਤਾਂ ਕਹਿੰਦਾ ਕੋਠੇ ਤੇ ਪੈਣਾ ਆਓ, ਮੈਨੂੰ ਰੱਬ ਨੇ ਅੱਖਾਂ ਖੋਲੀਆਂ, ਮੈਨੂੰ ਕਰਤਾ ਹੀ ਜਾਣਾ।
ਗਹਿਣੇ ਗੂਣੇ ਹੈ ਨਹੀਂ ਆਪਣੇ ਕੋਲੇ?
ਉਹ ਗਹਿਣੇ ਆਪਣੇ ਕੋਲ ਕਿੱਥੇ ਹੋਣੇ?
ਮੇਰੇ ਕੋਲ ਕਿਹੜੇ ਕਾਂਠੇ ਪਾਇਆ ਭਾਂ ਦੀ ਛੜਾ ਛਾਂਡਾ ਇੱਧਰ ਆਹ ਡਾਹ ਰੱਖਿਆ ਮੰਜਾ, ਤੂੰ ਆਏ ਨਾ ਆਪਣਾ ਟਾਈਮ ਪਾਸ ਹੋ ਜਾਂਦਾ ਭਾਲਦਾ ਗਹਿਣੇ।
ਉਹ ਫਿਰ ਗਹਿਣੇ ਫਿਰ ਉਹੀ ਤਾਂ ਗੱਲ ਆ ਵੀ ਮੈਂ ਅੰਨਾ, ਮੈਨੂੰ ਤਾਂ ਪੈ ਗਏ ਪਹਿਲਾਂ ਹੀ ਗਹਿਣੇ, ਫਿਰ ਮੈਂ ਹੁਣ ਕਿਹਨੂੰ ਸੁਣਾਵਾਂ ਉਹਦਾ ਦੁੱਖ?
ਹਾਂ, ਕਿਹੜਾ ਸੁੱਖ?
ਉਹ ਸੁੱਖ ਹੁਣ ਮੈਂ ਤੈਨੂੰ ਦੁੱਖ ਕੀ ਸੁਣਾਵਾਂ, ਤੈਨੂੰ ਸੁਣਦਾ ਹੀ ਨਹੀਂ ਉਦੋਂ।
ਮੈਂ ਤੇਰਾ ਪਤਾ ਹੀ ਨਹੀਂ ਲੱਗਦਾ ਕੀ ਕਹਿਣਾ ਯਾਰ ਤੂੰ।
ਉਹ ਜਿਵੇਂ ਮੈਂ ਐਨਕਾਂ ਹੀ ਲਵਾ ਰੱਖੀਆਂ, ਮਾੜਾ ਮੋਟਾ ਮੈਨੂੰ ਐਂ ਜੇ ਕਰਕੇ ਦੀ ਦਿੰਦਾ ਮਾੜਾ ਮੋਟਾ ਕੰਨਾਂ 'ਚ ਮਸ਼ੀਨ ਮਸ਼ੂਨ ਜੀ।
ਆਹ ਮੰਜਾ ਹੀ ਆ ਇਹ ਮੰਜਾ।
ਹਾਂ, ਤੂੰ ਮਾੜੀ ਮੋਟੀ ਉਹ ਕੰਨਾਂ 'ਚੋਂ ਲਵਾ ਲਾ ਮਸ਼ੀਨ ਜੀ।
ਹੈੱਡਫੋਨ ਲਾਉਣੇ ਆ?
ਤੈਨੂੰ ਆਦਾ ਵੀ ਤੈਨੂੰ ਮਾੜਾ ਮੋਟਾ ਸੁਣ ਜਿਆ ਕਰੂਗਾ।
ਹੈੱਡਫੋਨ
ਉਹ ਤੈਨੂੰ ਸੁਣ ਜਿਆ ਕਰੂ ਮਾੜਾ ਮੋਟਾ।
ਮੈਨੂੰ ਸੁਣਜਾ ਕਰੂ?
ਹਾਂ ਹਾਂ, ਉਹ ਲਵਾ ਉਹ ਲਵਾ ਲਾ ਮਸ਼ੀਨ ਜੀ, ਲਵਾ ਲਾ ਉਹ।
ਅੱਛਾ, ਮਸ਼ੀਨ ਆਂਡੇ ਖਾਣਾ
ਨਹੀਂ, ਮਸ਼ੀਨ ਦੀ ਲਵਾ ਲਾ, ਮਸ਼ੀਨ ਦੀ ਕੰਨਾਂ ਦੇ ਵਿੱਚ।
ਮਸ਼ੀਨ।
ਹਾਂ, ਮਾੜਾ ਮੋਟਾ ਸੁਣ ਜਿਆ ਕਰੂਗਾ।
ਅੱਛਾ
ਹੁਣ ਆਹ ਮੇਰੇ ਬੁਢੇਪੇ 'ਚ ਤਾਂ ਹੁਣ ਤੂੰ ਹੀ ਮੇਰਾ ਸਹਾਰਾ ਗਾ, ਤੇਰੇ ਨਾਲ ਹੀ ਗੱਲਾਂ ਬਾਤਾਂ ਕਰੀ ਜਾਂਦੇ, ਜਵਾਕ ਤਾਂ ਸੁਣਦੇ ਹੀ ਨਹੀਂ।
ਠੀਕ ਹੈ।
ਉਹ ਤਾਂ ਕਹਿਣਗੇ ਅੰਨਾ ਕੁੱਕੜੋਂ ਹੀ ਆ ਜਾਂਦਾ ਤੇ ਬੋਲੀਆਂ ਮਾਰੀ ਜਾਂਦਾ ਆਪਦੀਆਂ।
ਹਾਂ ਓਏ ਹਾਂ, ਇਹਦਾ ਠੀਕ ਹੈ ਤੇਰੀ ਗੱਲ।
ਹਾਂ
ਮੈਂ ਵੀ ਆਖਿਆ, ਮੈਂ ਕਿਹਾ ਪਤਾ ਨਹੀਂ ਕੀ ਕਹੀ ਜਾਂਦਾ, ਮਸ਼ੀਨ ਵਾਲਾ ਕੰਨਾਂ ਵਾਲੀ ਐਂ ਕਹਿਣਾ ਤੂੰ।
ਹਾਂ ਹਾਂ ਹਾਂ, ਮਸ਼ੀਨ ਲਵਾ ਲਾ, ਮਾੜਾ ਮੋਟਾ ਸੁਣ ਲਿਆ ਕਰੇਗਾ, ਚੱਲ ਆਪਦਾ ਦੁੱਖ ਸੁੱਖ ਕਰ ਲਿਆ ਕਰਾਂਗੇ।
ਅੱਛਾ ਅੱਛਾ, ਹਾਂ ਇਹ ਤਾਂ ਹੈ, ਇਹਦਾ ਤੇਰੀ ਗੱਲ ਠੀਕ ਹੈ, ਮੈਂ ਸਮਝ ਗਿਆ।
ਹੁਣ ਇੰਨੀਆਂ ਗੱਲਾਂ ਦੇ ਵਿੱਚ ਵਿੱਚ ਮੇਰੀ ਉਹ ਗੱਲਾਂ ਸਮਝ ਤੋਂ ਗਿਆ, ਉਹ ਉਹ ਨਾ ਭੁੱਲ ਜੀ, ਘੁੱਟ ਲਵਾ ਦੇ,
ਹੈਂ,
ਲਵਾ ਦੇ ਘੁੱਟ, ਨੀਂਦ ਵਧੀਆ ਆ ਜੂਗੀ।
ਕੁੱਟ ਲਾਉਣੀ ਐ?
ਹਾਂ, ਲਿਆਉਣੀ ਪਊਗੀ ਫਿਰ, ਨੀਂਦ ਜੀ ਆ ਜੂ ਵਧੀਆ।
ਲਿਆਵਾਂ ਹੁਣ? ਚੱਲ ਲਿਆਉਣਾ ਫਿਰ ਮੈਂ, ਲਿਆਉਣਾ ਫਿਰ ਮੈਂ। ਚੱਲ ਖੜ ਜਾ ਫਿਰ। ਤੇ ਮੰਗਾਵਾਂ ਮੁੰਡੇ ਤੋਂ?
ਮੁੰਡੇ ਕਿਹੜੀ ਸੁਣਨਗੇ ਯਾਰ, ਤੇਰੇ ਕੋਲ ਪਈ ਆ ਤਾਂ ਮੰਗਾ ਲਾ,
ਮੁੰਡੇ ਤੋਂ ਮੰਗਾ ਦੇਣਾ ਯਾਰ, ਗੱਲ ਆ ਕੋਈ।
ਮੰਗਾ ਲਾ ਮੰਗਾ ਲਾ, ਹੋਰ ਪੈ ਜਾ ਸੌ, ਨੀਂਦ ਆ ਜੂ ਯਾਰ।
ਉਹ ਸ਼ੇਰ ਬੱਗਿਆ ਓਏ, ਉਹ ਤੂਤੇ ਓਏ,
ਉਹ ਤਾਂ ਉਹ ਤਾਂ ਬੋਲੀ ਜਾਂਦਾ, ਤੈਨੂੰ ਸੁਣਦਾ ਨਹੀਂ, ਤੈਨੂੰ ਉੱਚਾ ਸੁਣਦਾ ਹੈ।
ਹੋ
ਉਹ ਤਾਂ ਬੋਲੀ ਜਾਂਦਾ, ਤੈਨੂੰ ਉੱਚਾ ਸੁਣਦਾ ਹੈ।
ਸੁਣ ਗਿਆ ਉਹਨੂੰ?
ਹਾਂ
ਓਏ ਇਹਨੂੰ ਉਹ ਲਿਆਈ ਵਾਟਰ ਪਾਣੀ, ਸ਼ਕਤੀ ਸ਼ਕਤੀ ਵਾਟਰ ਹੁੰਦਾ ਹੈ।
ਆ ਉਹੀ ਉਹੀ ਆਪਣੇ ਬਾਰੇ ਸਖਤੀ ਹੈ।
ਉਹ ਕੀ ਕਹਿੰਦਾ ਹੁਣ, ਸੁਣ ਗਿਆ ਉਹਨੂੰ?
ਉਹਨੂੰ ਸੁਣ ਗਿਆ, ਉਹ ਤੇ ਬੋਲੀ ਜੇ ਜਾਂਦਾ, ਪਤਾ ਨਹੀਂ ਆਉਂਦਾ ਪਤਾ ਨਹੀਂ ਆਉਂਦਾ।
ਚੱਲ ਆ ਜਾਊਗਾ ਫਿਰ, ਕੋਈ ਨਾ।
ਉਹ ਹੋਰ ਯਾਰ ਮਾੜਾ ਜਿਹਾ ਨੀਂਦ ਨੂੰਦ ਵਧੀਆ ਆ ਜਾਂਦੀ ਹੈ, ਚੱਲ ਦਿਨੇ ਥੱਕੇ ਹੁੰਦੇ ਆ, ਕਿ ਤੁਰਿਆ ਫਿਰਿਆ ਜਾਂਦਾ ਨਹੀਂ, ਦੀਂਦਾ ਨਹੀਂ ਕੁਛ,
ਅੱਕਿਆ ਕਾ ਤੂੰ ਹੁੰਦਾ ਤੂੰ?
ਦੀਂਦਾ ਨਹੀਂ, ਪਾ ਦੇ ਠੇਬੇ ਖਾਂਦੇ ਤੁਰੇ ਫਿਰਦੇ ਆ, ਤੇਰੇ ਕੋਲੇ ਆ ਜਾਂਦੇ, ਟਾਈਮ ਪਾਸ ਹੋ ਜਾਂਦਾ ਹੈ। ਆ ਗਿਆ ਮੁੰਡਾ, ਮੈਨੂੰ ਲੱਗਦਾ ਇਹ ਵੀ ਭੈਣ ਬੇਟਾ ਕਰ ਵੀ ਲੱਗਦਾ ਚੱਲੀ।
ਓਏ ਉਹ ਵੀ ਲਿਆ ਦੇ।
ਉਹ ਬਿੱਟੂ ਮੁੰਡੇ
ਓਏ ਇਹ ਤਾਂ ਥੋੜੀ ਆ, ਦੂਜੀ ਚੱਕ ਲਿਆ ਅੰਗਰੇਜ਼ੀ ਵਾਲੀ।
ਉਹ ਬਿੱਟੂ ਮੁੰਡੇ ਵੀ ਆਪਣੇ ਹੈ ਨਹੀਂ ਕੰਮ ਦੇ।
ਓਏ ਇਹ ਕਿਹੜੇ ਗੱਲ ਸੁਣਦੇ ਆ? ਲੈ ਪਾਣੀ ਫੜਾ ਕੇ ਗਲਾ ਫੜਾ ਕੇ ਇਹਦੇ ਜਮੇ ਤੋਂ ਦੀਦੀ
ਉਹ ਗੱਲ ਤਾਂ ਉਹੀ ਕਰਦਾ ਬਿੱਟੂ ਹੁਣ।
ਇਹ ਚਲਾਕੀਆਂ ਕਰਦੇ ਆ ਵੀ ਇਹਨੂੰ ਕਿਹੜਾ ਦੀਦਾ ਹੈਗਾ।
ਉਹ ਬਾਬਾ ਉਹੀ ਗੱਲ ਕਰਦਾ ਬਿੱਟੂ ਵੀ ਆਪਾਂ ਨੂੰ ਕੋਈ ਨਹੀਂ ਪੁੱਛਦਾ।
ਇਹ ਚਲਾਕੀਆਂ ਕਰਦੇ ਭਰਾਵਾ ਬਸ।
ਇਹ ਤਾਂ ਹਾਣ ਨੂੰ ਹਾਣ ਪਿਆਰਾ ਹੁੰਦਾ। ਜਦੋਂ ਇਹਨਾਂ ਵਰਗੇ ਹੁੰਦੇ ਸੀ ਛਾਲਾਂ ਮਾਰਦੇ ਸੀ। ਹੁਣ ਬੁਢੇਪਾ ਆ ਗਿਆ, ਅੱਖਾਂ ਤੋਂ ਅੰਨੇ ਹੋ ਗਏ। ਤੇਰੇ ਕੋਲੇ ਆ ਜਾਂਦੇ ਆ, ਭਾਈ ਦੁੱਖ ਸੁੱਖ ਕਰ ਲੈਂਦੇ ਆ ਤੇਰੇ ਨਾਲ ਮਾੜਾ ਮੋਟਾ।
ਉਹ ਦੁੱਖ ਸੁੱਖ ਕਾਹਦਾ ਕਰ ਲੈਣਾ, ਟੱਟੂ ਦਾ ਕਰ ਲੈਣਾ, ਸੁਣਦਾ ਤਾਂ ਮੈਨੂੰ ਹੈ ਨਹੀਂਗਾ।
ਉਹ ਤਾਈਆਂ ਤਾਂ ਤੈਨੂੰ ਕਹਿਣਾ ਹੈ ਕਾਮਾ ਮਸ਼ੀਨ ਲਵਾ ਲਾ ਕੰਨਾਂ 'ਚ ਮਸ਼ੀਨ।
ਮਸ਼ੀਨ ਲਵਾਵਾਂਗੇ, ਚੱਲਾਂਗੇ ਆਪਾਂ ਇੱਕ ਦਿਨ।
ਹਾਂ ਹਾਂ, ਆਪਾਂ ਦੋਨੇ ਬਾਬਾ ਮੈਨੂੰ ਲੈ ਕੇ ਕੀ ਕਰੇਗਾ, ਮੈਨੂੰ ਤਾਂ ਆਪ ਨਹੀਂ ਦਿੰਦਾ।
ਉਹ ਲੈ ਚੱਲਾਂਗੇ ਮੁੰਡਿਆਂ ਨੂੰ ਨਾਲ, ਤੇਰੀਆਂ ਵੀ ਅੱਖਾਂ ਦਿਖਾ ਲਿਆਵਾਂਗੇ, ਕੀ ਆ ਹੋ ਜੇ ਹੱਲ।
ਆਹ ਖੜਕਾ ਜਿਹਾ ਕਾਹਦਾ ਹੋਈ ਜਾਂਦਾ ਹੈ?
ਇਹਦਾ ਆਹ ਕਤੀੜ ਆਪਣੇ ਵਾਲੇ ਮੰਜੇ ਹਲਾਈ ਜਾਂਦੇ ਆ, ਬੱਚੇ ਥੱਲੇ ਵੜ ਜਾਂਦੇ ਆ।
ਓਏ ਇਹਨਾਂ ਨੂੰ ਵੀ ਚੰਗੇ ਬੰਦੇ ਕੋਲੇ ਵਗ ਜਾਓ, ਘੂਰ ਵੀ ਦੇਵੇ। ਆਪਾਂ ਤਾਂ ਘੂਰ ਵੀ ਨਹੀਂ ਸਕਦੇ, ਮੈਨੂੰ ਦੀਂਦਾ ਨਹੀਂ।
ਇਹਦਾ ਆਪ ਆਪਣੇ ਵਰਗੇ ਹੋਏ ਫਿਰਦੇ ਆ, ਤੈਨੂੰ ਦੀਂਦਾ ਨਹੀਂ, ਮੈਨੂੰ ਸੁਣਦਾ ਨਹੀਂ।
ਉਹ ਲੈ ਫਿਰ।
ਖੜ ਜਾ ਯਾਰ, ਇਹਨਾਂ ਨੂੰ ਮਾਰਨ ਦੇ ਚੱਲ ਇਹ ਸਾਲਾਂ ਦੇ ਗੰਦ। ਓਏ ਮੁੰਡਾ ਵੀ ਨਹੀਂ ਆਇਆ। ਓਏ ਆ ਜਾ ਸ਼ੇਰਾ।
ਉਹ ਕਤੀੜ ਨੂੰ ਬੰਨ ਦਿਆ ਕਰੋ ਸਿਰੋਂ। ਲਓ ਸਰਦਾਰ ਜੀ।
ਐ ਤਾਂ ਮੁੰਡਾ ਰਾਇਤਾ ਰੂਤਾ ਲੈ ਕੇ ਆਇਆ ਤੇਰੇ ਵਾਸਤੇ।
ਉਹ ਫਿਰ ਸ਼ੇਰਾ ਮੈਨੂੰ ਕਿਹੜਾ ਦੀਂਦਾ ਹੈ।
ਹੁਣ ਤੈਨੂੰ ਪਾਵਾਂ?
ਹਾਂ ਪਾ ਇੱਕ ਪਾ ਯਾਰ, ਪਾ ਕੇ ਪਾ ਲਾ ਲੈਂਦੇ ਹਾਂ। ਪਹਿਲਾਂ ਪਾਣੀ
ਕਿੰਨੀ ਕੁ ਪੀਏਗਾ?
ਬਸ ਹਿਸਾਬ ਦੇ ਨਾਲ ਪਾ ਦੇ, ਤੈਨੂੰ ਪਤਾ ਹੁਣ ਉਮਰ ਦਾ ਅੰਦਾਜ਼ਾ ਵੀ ਦੇਖਣਾ ਮਾੜਾ ਮੋਟਾ, ਕਈ ਵਾਰ ਉੱਠਣਾ ਪੈ ਜਾਂਦਾ ਰਾਤ ਨੂੰ।
ਦੋ ਕੁ ਇੰਚ ਕਰਤਾ, ਦੋ ਕੁ ਇੰਚ।
ਬਹੁਤ ਹੈ ਬਹੁਤ ਹੈ, ਚੱਲ ਆਪਾਂ ਸੌਣਾ ਹੀ ਹੈ।
ਹਾਂ,
ਤੇ ਕਿੰਨੀ ਬਾਹਲੀ ਤਾਂ ਨਹੀਂ ਪਾਤੀ ਕਿਤੇ ਐਂ ਕਦੇ ਕਿਤੇ ਐਂ ਕਦੇ ਵੀ ਉਹਨੂੰ ਕਿਹੜਾ ਦੀਂਦਾ ਹੈ।
ਉਹ ਦੋ ਇੰਚ ਪਾਈ ਆ, ਦੋ ਇੰਚ। ਯਾਰ ਮੈਂ ਤੈਨੂੰ ਸੱਟ ਕੇ ਕੀ ਕਰਾਉਣਾ ਹੈਗਾ?
ਜਾ ਜਾ ਜਾ।
ਹੋਰ ਪਾਵਾਂ ਹੁਣ?
ਨਾ ਨਾ, ਇਹ ਇਹ ਤਾਂ ਭੈੜੀ ਪਹਿਲਾਂ ਬਿਨਾਂ ਪਾਣੀ ਤੋਂ ਪਿਆਤੀ।
ਪਾਣੀ ਪਾਵਾਂ ਵਿੱਚ? ਉਹ ਪਾਣੀ ਪਾਇਆ ਸੀ।
ਅੱਛਾ
ਤੂੰ ਕਹਿਣਾ ਵੀ ਬਾਹਰੇ ਤਾਂ ਨਹੀਂ ਪੀਣਾ।
ਨਹੀਂ ਨਹੀਂ, ਇਹ ਤਾਂ ਰਾਇਤਾ ਬਾਅਦ ਚ ਖਾ ਲਾਂਗੇ, ਕੋਈ ਨਹੀਂ।
ਰਾਇਤਾ ਖਾਣਾ ਰਾਇਤਾ? ਚੱਲ ਠੀਕ ਹੈ।
ਤੇਰਾ ਮਾੜਾ ਜਿਹਾ ਸੂਰ ਤਾਂ ਜਾਣ ਦੇ ਅੰਦਰ।
ਇਹਦਾ ਵਗ ਜੂਗਾ।
ਉਹ ਅੰਦਰ ਭੈੜੀ ਵਾਲੀ ਬਣਾ ਰੱਖੀ ਹੈ।
ਓਏ
ਭੈੜੀ ਵਾਲੀ ਬਣਾ ਰੱਖੀ ਹੈ। ਹਾਂ
ਅੰਗਰੇਜ਼ੀ ਆ, ਅੰਗਰੇਜ਼ੀ ਅੰਗਰੇਜ਼ੀ ਹੈ।
ਅੱਛਾ, ਨਹੀਂ ਕਦੇ ਕਦੇ ਤਾਂ ਇਹ ਤੇਰੇ ਕੰਨ ਮਾੜੇ ਦਿਖਾ ਯਾਰ, ਕਦੇ ਕਦੇ ਵਧੀਆ ਸੁਣਦਾ ਤੈਨੂੰ, ਕਦੇ ਕਦੇ ਤਾਂ।
ਐਂ ਤਾਂ ਵਿੱਚੋਂ ਦੀ ਤਾਰ ਵੱਜੀ ਜਾਂਦੀ ਸਿੱਧੀ ਸੁਣ ਜਾਂਦਾ ਹੈ।
ਆਹ ਪਰਦੇ ਪੁਰਦੇ ਲਾ ਲਿਆ ਕਰ, ਕਈ ਵਾਰੀ ਹੁਣ ਮੁੱਕਾ ਉਹਦਾ ਹੋ ਜਾਂਦਾ।
ਆਹਾ ਲਾ ਦਿਆਂ ਪੱਗ?
ਹਾਂ ਨਹੀਂ, ਇਹ ਲਾਉਣੀ ਨਹੀਂ ਵੀ ਐ ਕੰਨ ਤੋਂ ਪਰੇ ਕਰ ਲਿਆ ਕਰ, ਹੱਥ ਨੇ ਦੁੱਖ ਸੁੱਖ ਕਰ ਲੈਂਦੇ ਆ। ਉਹ ਉੱਚੀ ਬੋਲੀ ਜਾਂਦਾ, ਉਹਨੂੰ ਸੁਣਦਾ ਨਹੀਂ। ਮੈਂ ਤੈਨੂੰ ਕਹਿਣਾ ਸ਼ੇਰਾ ਪਾ ਲਵਾ ਲਾ ਕੰਨ, ਉਹ ਲਾ ਲਾ ਮਸ਼ੀਨ ਜੀ ਲਵਾ ਲਾ, ਆਪਾਂ ਦੁੱਖ ਸੁੱਖ ਕਰ ਲਿਆ ਕਰਾਂਗੇ।
ਹੁਣ ਪੈਗ ਲਾ ਲਿਆ, ਜਰਦਾ ਲਾਉਣਾ ਜਰਦ।
ਉਹ ਜਰਦਾ ਮੇਰਾ ਕ ਜਰਦੇ ਨਾਲ ਤਾਂ ਬਥੇਰਾ ਸਰਦਾ, ਪੈਗ ਹੋਰ ਲਵਾ ਦੇ ਯਾਰ।
ਹਾਂ। ਪੈਗ ਦਾ ਲਾ ਲਈ, ਮੈਂ ਤੈਨੂੰ ਐ ਕਹਿਣਾ ਜਰਦਾ ਲਾ ਲਾ।
ਉਹ ਜਰਦਾ ਕਿਹੜੇ ਜਰਦੇ ਵਾਲੇ ਯਾਰ, ਇਹਦਾ ਦੀਂਹਦਾ ਨਹੀਂ, ਭਾਲਦਾ ਨਹੀਂ। ਆਹ ਆਹ ਠੀਕ ਹੈ, ਮੈਨੂੰ ਵਧੀਆ ਲੱਗੀ।
ਤੂੰ ਮੈਂ ਤੈਨੂੰ ਐ ਕਹਿਣਾ ਵੀ ਹੁਣ ਤੂੰ ਪੈ ਜਾ।
ਉਹ ਪੈ ਜਾਂਗੇ, ਦੋ ਪੈਗ ਦਾ ਹੋਰ ਲਾ ਲਈਏ।
ਉਹ ਪੈ ਜਾ ਤੂੰ, ਮੈਂ ਫੇਰ ਲਾ ਲਈ ਤੂੰ ਯਾਰ ਜਾ।
ਸਰਾਣਾ ਸਰਾਣਾ ਧਰਤਾ ਸਰਾਣਾ।
ਉਹ ਭੈਣ ਦੀ ਬੁੰਡ, ਨਿਆਣਾ ਪੈਣਾ, ਵਿਆਹ ਤਾਂ ਹੋਇਆ ਨਹੀਂ ਸਾਲਾ ਨਿਆਣਿਆਂ ਦਾ।
ਉਹ ਉਹ ਨਿਆਣਾ ਨਹੀਂ, ਸਰਾਣਾ ਕਹਿੰਦਾ, ਸਰਾਣਾ ਜੱਤੇ ਲਾਉਣ ਵਾਲਾ।
ਸਰਾਣਾ?
ਹਾਂ, ਸਰਾਣਾ ਕਹਿੰਦਾ।
ਤੂੰ ਸਰਾਣਾ ਲੱਗੀ ਐ, ਤੂੰ ਪੈ ਜਾ, ਕੋਈ ਨਹੀਂ ਹੁੰਦਾ। ਹਾਂ।
ਉਹ ਜਵਾਕ ਜੇ ਵੀ ਯਾਰ ਬੜਾ ਰੌਲਾ ਉੱਚੀ ਬੋਲਦਾ, ਤੈਨੂੰ ਸੁਣਦਾ ਨਹੀਂ, ਮੈਨੂੰ ਉੱਚੀ ਬੋਲਣਾ ਪੈਂਦਾ। ਜਵਾਕ ਜੇ ਆ ਜਾਂਦਾ, ਪੁੱਛਦੇ ਨੇ ਵੀ ਤਾਇਆ ਕਿਉਂ ਉੱਚੀ ਬੋਲੀ ਜਾਂਦਾ। ਮੈਨੂੰ ਲੱਗਦਾ ਜਵਾਕ ਜਾ ਆਉਂਦਾ ਸ਼ਾਇਦ, ਅਕਲ ਕਾਇ ਦਾ ਲੱਗਦਾ।
ਉਹ ਪੈਂਦਾ ਕੁਛ ਨਹੀਂ, ਉਹਨਾਂ ਨੂੰ ਸੱਦ ਉਹਨੂੰ। ਓਏ ਓਏ ਸ਼ੇਰਿਆ, ਉਰੇ ਆਈ ਓਏ। ਕੀ ਨਾਂ ਇਹਦਾ ਮੁੰਡੇ ਦਾ? ਮੈਨੂੰ ਨਾਂ ਨਹੀਂ ਭੁੱਲ ਜਾਣੇ ਦਾ।
ਜਸਨ, ਜਸਨ।
ਆ ਗਿਆ, ਆ ਗਿਆ ਬੱਬਾ।
ਜਸ਼ਨ, ਇੱਧਰ ਬੈਠ ਯਾਰ ਤੂੰ।
ਹਾਂ, ਬੋਲ ਕੀ ਆ? ਹਾਂ ਬਈ ਗਿਆ।
ਇੱਥੇ ਬਹਿ ਗਿਆ।
ਹਾਂ।
ਇਹਨੂੰ ਸਮਝਾ ਯਾਰ, ਇਹ ਪੈਂਦੇ ਹੀ ਨਹੀਂਗਾ।
ਪੈ ਜਾ, ਪੈ ਜਾ ਬਾਪੂ, ਪੈ ਜਾ।
ਉਹ ਮੈਂ ਤਾਂ ਪੈ ਜੂਗਾ, ਇਹ ਮੈਂ ਉੱਚੀ ਮੈਂ ਨਹੀਂ ਬੋਲਦਾ ਪੁੱਤ, ਇਹ ਇਹਨੂੰ ਸੁਣਦਾ ਨਹੀਂ, ਉੱਚਾ ਸੁਣਦਾ।
ਇਹਨੂੰ ਉੱਚੀ ਸੁਣਦਾ, ਉੱਚੀ ਉੱਚੀ ਬੋਲ ਮਾੜਾ ਜਿਹਾ।
ਪਰ ਮੈਂ ਹੁਣ ਤਾਂ ਚੜ ਜਾ।
ਨਾ, ਇਹਨੂੰ ਉੱਚੀ ਬੋਲ ਤੂੰ ਥੋੜਾ ਜਿਹਾ ਫੇਰ ਇਹਨੂੰ।
ਉੱਚੀ।
ਓਏ ਆਹ ਪੈਗ ਲਵਾਤਾ, ਕਹਿੰਦਾ ਹੋਰ ਲਵਾ ਮੈਨੂੰ। ਮੈਂ ਕਿਹਾ ਊਂ ਨਾ ਡਿੱਗ ਪਏ ਰਾਤ ਨੂੰ ਯਾਰ ਮੈਨੂੰ।
ਜਰਦਾ ਜੁਰਦਾ ਪੁੱਛ ਲਿਆ ਇਹਨੂੰ।
ਜਰਦਾ ਕਹਿੰਦਾ ਇਹਦੇ ਬਿਨਾਂ ਮੇਰਾ ਸਰਦਾ, ਪੈਗ ਲਵਾ।
ਪੈਗ ਲਵਾ ਦੇ ਫਿਰ, ਪੈ ਜੂਗਾ, ਟਿਕ ਜੂਗਾ।
ਉਹ ਫਿਰ ਮੈਨੂੰ ਐ ਊਂ ਨਾ ਡਿੱਗ ਪਏ ਯਾਰ।
ਉਹ ਨਹੀਂ ਆ, ਲਵਾ ਦੇ, ਲਵਾ ਦੇ।
ਕਿਧਰੇ ਨਹੀਂ ਡਿੱਗਦਾ ਬਾਪੂ, ਇਹਨੂੰ ਪੈਗ ਲਵਾ ਦੇ ਇਹਨੂੰ ਇੱਕ ਹੋਰ।
ਲਾਉਣਾ ਹੁਣ।
ਉਹ ਯਾਰ, ਉਹ ਸਾਰੀ ਉਮਰ ਹੀ ਹੋ ਗਈ ਪੀਂਦੇ ਨੂੰ, ਆਹ ਦਾੜੀ ਐਵੇਂ ਤੈਨੂੰ ਚਿੱਟੀ ਆਈ।
ਦਾੜੀ ਤਾਂ ਕਾਲੀ ਪਈ ਆ ਜੇ।
ਉਹ ਕੋਈ ਨਹੀਂ, ਕਾਲੀ ਵਿੱਚ ਚਿੱਟੀ ਵੀ ਆ ਜੂਗੀ, ਪਿਆ ਦੇ ਘੁੱਟ ਲਵਾ।
ਇਹ ਰੰਗ ਕਰਾ ਦਾਂਗੇ ਇਹਦੀ ਦਾੜੀ ਤੇ, ਚਿੱਟੀ ਕਰ ਦਾਂਗੇ।
ਕਿਹੜਾ ਡੰਗ?
ਰੰਗ, ਰੰਗ।
ਰੰਗ?
ਹਾਂ।
ਰੰਗ ਤਾਂ ਉਹੀ ਮੂੰਹ ਕਾਲਾ ਬਥੇਰਾ ਇਹਦਾ,
ਰੰਗ।
ਉਹ ਰੰਗ ਕਹਿੰਦਾ ਸ਼ੇਰਾ ਰੰਗ, ਤੂੰ ਮਾੜਾ ਮੋਟਾ ਸਿਆਣਾ ਬਣਾ ਹੋ ਗਿਆ, ਤੂੰ ਮਨ ਗੱਲ ਕਰਨ ਮੇਰੇ ਮੰਨ ਲਿਆ ਕਰ ਮਾੜੀ ਮੋਟੀ ਸੰਗ।
ਕੀ ਕਾਹਨੂੰ ਕਰਨਾ ਹੈ?
ਹੁਣ ਬੱਚੇ ਬਰਾਬਰ ਦੇ ਹੋ ਗਏ, ਆਪਾਂ ਇਹੀ ਗੱਲਾਂ ਕਰਦੇ ਸੋਹਣੇ ਨਹੀਂ ਲੱਗਦੇ।
ਸੋਹਣਾ ਭੈਣ ਦੀ ਉਹਦੀ, ਮੈਂ ਤੈਨੂੰ ਕਿੰਨੇ ਵਾਰੀ ਕਹਤਾ ਵੀ ਸੋਹਣਾ ਹੈ ਨਹੀਂ ਆਪਣੇ ਕੋਲੇ।
ਉਹ ਸਿਆਣਾ ਨਹੀਂ ਵੀ ਬੱਚਿਆਂ ਨੂੰ ਪੈ ਜਾਂਦੇ, ਪੈਗ ਲਵਾ ਦੇ ਮੈਨੂੰ।
ਪੈਗ ਲਾਉਣਾ ਹੈ?
ਹਾਂ, ਪੈਗ ਲਵਾ ਦੇ।
ਮੇਰੇ ਭੈਣ ਦੀ ਉਹਦੀ ਦਾ ਤੇ ਘੰਟਾ ਹੋ ਗਿਆ ਝਮਕਾਈ ਜਾਂਦੇ ਨੂੰ, ਪੈਗ ਲਾਉਣਾ, ਪੈਗ ਲਾਉਣਾ ਹੈ।
ਲਵਾ ਦੇ ਯਾਰ।
ਲਵਾ ਦੇ, ਲਵਾ ਦੇ ਇਹਨੂੰ ਪੈਗ, ਪੈ ਜੂਗਾ ਇਹ। ਇੱਕੇ ਭੂਪਣੇ ਜੇ ਕਹਿੰਦਾ ਸੀਗਾ, ਕਿਹੜੇ ਭੂਪਣੇ ਜੇ ਮੰਗਦਾ ਸੀਗਾ ਇਹ?
ਭੈਣ ਦੀ ਬੁੰਡ ਬਣਾਉਣ ਭੂਪਣੇ, ਆਪਾਂ ਕੀ ਲੈਣਾ ਭੂਪਣਾ ਤੋਂ ਯਾਰ, ਆਪਦਾ ਕੰਮ ਕਰੋ ਆਪਾਂ।
ਉਹ ਕੰਮ ਤੈਨੂੰ ਸੁਣਦਾ ਨਹੀਂ, ਮੈਂ ਆਹ ਪੈਗ ਲਵਾ ਦੂੰ ਫੇਰ ਨਹੀਂ ਸੁਣਨਾ।
ਹੋ
ਪੈਗ ਲਵਾ ਦੇ।
ਪੈਗ ਲਾਉਣਾ ਹੈ?
ਹਾਂ।
ਤੇ ਹੋਰ ਮੈਂ ਤੈਨੂੰ ਕੀ ਡਾਂਗ ਫੜਾਈ ਜਾਂਦਾ, ਪੈਗ ਹੀ ਪਾਈ ਜਾਂਦਾ।
ਮੈਨੂੰ ਉਹ ਦੀਂਹਦਾ ਨਹੀਂ, ਜੇ ਦੀਂਹਦਾ ਹੁੰਦਾ ਫਿਰ ਮੈਂ ਤੈਨੂੰ ਕਿਉਂ ਕਹਿੰਦਾ ਸ਼ੇਰਾ, ਤੈਨੂੰ ਪਤਾ ਹੈ ਕੌਣ ਹੈ ਘਰੇ, ਮੈਂ ਤਾਂ ਕੋਈ ਸੁਣਦਾ ਨਹੀਂ।
ਤੇ ਫਿਰ ਤੂੰ ਪੈਗ ਭੈਣ ਜੋ ਪੈਗ ਲਾਉਣਾ ਮੈਂ ਤੈਨੂੰ ਸੱਚ। ਕਿੰਨਾ ਕੁ ਪਾ ਦਿਆਂ ਹੁਣ?
ਥੋੜੇ ਹੀ ਥੋੜੇ ਹੀ ਪਵਾਈ।
ਪਹਿਲਾਂ ਇਹ ਨਾ।
ਹਾਂ, ਪਹਿਲਾਂ ਤੋਂ ਘੱਟ ਪਾਈ, ਤੇਜ਼ ਵਾਲੀ ਆ।
ਲਵਾ ਦੇ, ਲਵਾ ਦੇ ਇਹਨੂੰ ਥੋੜਾ ਮੋਟੀ ਲਵਾ ਦੀ, ਪੈ ਜੂਗਾ।
ਮੈਂ ਕਹਿੰਦਾ
ਫੜ ਲਾ।
ਵੜ ਜਾ ਗੱਲ ਕਿੱਥੇ ਕਿੱਥੇ ਜੇ।
ਉਹ ਆਹੀ ਹੈ, ਫੜ ਲਾ, ਫੜ ਲਾ।
ਪੈ ਜਾ, ਪੈ ਜਾ ਹੁਣ ਤੂੰ ਪੈ ਜਾ, ਪੈਗ ਲਾ ਪੈ ਜਾ ਹੁਣ।
ਪਾਣੀ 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 ਪਾ ਦੇ ਮਾੜਾ ਜਿਹਾ। ਉਹ ਨਹੀਂ ਪੁੱਤ, ਮੈਂ ਉਹ ਇਹ ਬ- ਉਹ ਹੈ, ਮੈਨੂੰ ਝੇੜ ਨਾ ਕਰਦੇ, ਮੈਨੂੰ ਮੈਨੂੰ ਦੀਂਦਾ ਨਹੀਂ ਵੀ ਕਿਤੇ ਉਹ ਹੀ ਨਾ ਮੈਨੂੰ ਟਿਕਾ ਦੇ।
ਕਿਧਰੇ ਨਹੀਂ, ਇੱਥੇ ਹੀ ਪੈ ਜਾ ਤੂੰ, ਕਿਧਰੇ ਨਹੀਂ ਜਾਣਾ ਤੂੰ, ਉਰੀ ਪੈ ਜਾ।
ਕੀ ਕਹਿੰਦਾ ਇਹ ਇਹ?
ਐਂ ਕਹਿੰਦਾ, ਕਹਿੰਦਾ ਮੈਨੂੰ ਕਿਤੇ ਝੇੜ ਚ ਨੇ ਡਗਾਣਾ ਦੇਵੇ, ਕਹਿੰਦਾ ਮੈਨੂੰ।
ਭੈਣ ਦੀ ਤੂੰ ਕਿਹਾ ਕਿ ਨਾ ਤੈਨੂੰ ਪੈਗ ਲਾ ਲਾ, ਤਿੰਨ ਮਿੰਟਾਂ ਬਾਅਦ ਮੰਗ ਲੈਣਾ।
ਉਹ ਫਿਰ ਟਾਈਮ ਟਾਈਮ ਪਾਸ ਹੋ ਜਾਂਦਾ ਹੈ।
ਨਾ ਨਾਲੇ ਬੇਇੱਜ਼ਤੀ ਕਰੀ ਜਾਂਦਾ ਵੀ ਟਿਕਾ ਨਾ ਦੇਵੇ।
ਉਹ ਯਾਰ ਹੁਣ ਬੱਚਿਆਂ ਸਾਹਮਣੇ ਉਹ ਬੱ ਬੱ ਉਹ ਬੱਚਿਆਂ ਸਾਹਮਣੇ ਆਪਾਂ ਇਹ ਕਹਿੰਦੇ ਸੋਹਣੇ ਨਹੀਂ ਲੱਗਦੇ।
ਮੇਰੇ ਕੋਲ ਵਾਧੂ ਪਈ ਆ ਇਹ, ਫਿਰ ਉਹੀ ਗੱਲਾਂ ਨਾਲ ਦਾ ਪੈਗ ਲਵਾਇਆ ਤੈਨੂੰ, ਨਾਲੇ ਬੇਇੱਜ਼ਤੀ ਕਰਦਾ ਹੈ।
ਬਾਪੂ ਕਦੇ ਭੂਪਣਾ ਮੰਗਦਾ, ਕਦੇ ਪੈਗ ਲਵਾਉਂ, ਪੈਗ ਮੰਗਦਾ ਇਹ।
ਹੋ ਪੈਗ ਹੁਣ ਤਾਂ ਲਵਾਇਆ ਇਹਨੂੰ।
ਕਦੇ। ਹਾਂ, ਭੂਪਣਾ ਮੰਗਦਾ ਇਹ।
ਫੂਕਣਾ
ਭੂਕਣਾ, ਭੂਪਣਾ।
ਭੈਣ ਦੀ ਭੂਕਣਾ ਜਾਵੇ, ਹੁਣ ਕਿਹੜਾ ਟਾਈਮ ਆ ਭੂਕਣਿਆਂ ਦਾ।
ਉਹ ਮੈਂ ਪੈਂਦਾ, ਮੈਂ ਤਾਂ ਬਸ ਇੱਕ ਪੈਗ ਲਾ ਕੇ ਪੈ ਜਾਂਦਾ।
ਪੈ
ਇਹ ਨਹੀਂ ਪੈਂਦਾ, ਇਹਦਾ ਮੇਰੇ ਸਾਲੇ ਲਹੂ ਪਿਆ ਰੱਖਿਆ ਮੇਰਾ ਵੀ ਸਾਰੀ ਰਾਤ।
ਪੈ ਜਾ, ਪੈ ਜਾ, ਪੈ ਜਾ ਬਾਪੂ।
ਐ ਮੈਂ ਮਾਰ ਸਾਲੇ ਨੇ ਭੈਣ ਦੇਖਾਂ ਮੈਂ ਕਿੱਥੇ ਰੋਡੇ ਲਾਏ ਇਹ।
ਇੱਥੇ ਜੇ ਮੈਨੂੰ ਦੱਸ ਦੇ, ਡਾਂਗ ਨਾਲ ਭਜਾ ਦਿੰਦੇ ਆ।
ਆ ਸੀਗਾ ਇੱਧਰ ਆ ਇੱਧਰ।
ਇੱਧਰ
ਉਹ ਮੇਰੇ ਨਾਲ ਮਾਰੀ, ਤੂੰ ਇੱਥੇ ਹੀ ਰੱਖ ਦੇ, ਕੋਈ ਨਾ ਵਗ ਜਾਣਗੇ ਇਹ।
ਇੱਧਰ ਆ।
ਓਏ ਸ਼ੇਰਾ,
ਹਾਂ, ਇਹ ਪੈਂਦਾ ਨਹੀਂ ਬਾਪੂ, ਕੋਈ ਨਾ।
ਮੈਂ ਤੈਨੂੰ ਐ ਕਹਿਣਾ ਵੀ ਤੂੰ ਪੈ ਜਾ, ਇਹਦਾ ਭੈਣ ਚੋਦ ਸਾਰੀ ਰਾਤ ਮੈਨੂੰ ਵੀ ਤੰਗ ਕਰੂਗਾ।
ਹਾਂ,
ਇਹਨੂੰ ਕੀ ਲਵਾਤਾ? ਮੈਂ ਇਹਨੂੰ ਦੇਖਿਆ ਇੱਕ ਦੋ ਵਾਰੀ।
ਇੱਕ ਪੈਗ ਹੋਰ ਲਵਾ ਦੇ ਇਹਨੂੰ, ਪੈ ਜੂਗਾ ਫਿਰ ਇਹ।
ਓਏ ਇਹ ਨਹੀਂ ਪੈਂਦਾ ਪੂੰਦਾ,
ਭੂਪਣਾ ਲੈ ਕੇ ਦੇਵਾਂ ਫਿਰ ਇਹਨੂੰ? ਭੂਪਣਾ,
ਇਹਨੂੰ ਮੈਨੂੰ ਲੱਗਦਾ ਹੋਰ ਨਾ ਫੂਕਣਾ ਦੇਣਾ ਪੈ ਜੇ ਮੈਨੂੰ।
ਭੂਪਣਾ ਲਿਆ ਦਿੰਦੇ ਇਹਨੂੰ ਭੂਪਣਾ। ਖਾਣਾ ਬਾਪੂ ਭੂਪਣਾ?
ਉਹ ਤੂੰ ਕੀ ਤੂੰ ਕੀ ਕਰਨਾ ਫੂਕਣਾ ਹੁਣ?
ਓਏ ਮੈਂ ਇੱਕ ਤਾਂ ਜਵਾਕ ਜੇ ਨਹੀਂ ਮੇਰੀ ਗੱਲ ਸੁਣਦੇ, ਇੱਕ ਤੈਨੂੰ ਘੱਟ ਸੁਣਦਾ ਹੈ। ਮੈਂ ਤਾਂ ਪਹਿਲਾਂ ਹੀ ਦੁਖੀ ਹਾਂ, ਇੱਕ ਤਾਂ ਤੈਨੂੰ ਘੱਟ ਸੁਣਦਾ ਹੈ, ਇੱਕ ਜਵਾਕ ਜੇ ਨਹੀਂ ਮੇਰੀ ਗੱਲ ਸੁਣਦੇ
ਓ ਹਾਂ, ਕੀ ਸੁਣਾਉਣਾ ਤੂੰ
ਤੇ ਤੈਨੂੰ ਸੁਣਦੇ ਨਹੀਂ। ਮੈਂ ਤੈਨੂੰ ਕੀ ਸੁਣਾਵਾਂ, ਮੈਂ ਦੁੱਖ ਉਹਨਾਂ ਉਹ ਸੁਣਦੇ ਨਹੀਂ। ਤੈਨੂੰ ਸੁਣਾਉਣਾ, ਤੈਨੂੰ ਊਂ ਨਹੀਂ ਸੁਣਦਾ।
ਕੰਨ 'ਚ ਹੋ ਕੇ ਬੋਲ, ਕੰਨ 'ਚ ਸੁਣੂਗਾ ਉਹਨੂੰ।
ਮੈਨੂੰ?
ਹੋਰ ਮੈਨੂੰ ਹੋਰ ਤੈਨੂੰ ਤੈਨੂੰ ਕਹੀ ਨਾ ਮੈਂ। ਲਾ ਫਿਰ ਪੈਗ ਹੋਰ ਲਵਾ ਦੇ ਮਾੜਾ ਮੋਟਾ ਹੈਗਾ ਤਾਂ।
ਉਹ ਤੂੰ ਜਰਦਾ ਲਾਉਣਾ ਹੈ?
ਉਹ ਜਰਦਾ ਨਹੀਂ, ਪੈਗ ਪੈਗ ਮੰਨਣਾ ਮਾੜਾ ਜਿਹਾ ਹੋਰ ਲਵਾ।
ਉਹਨੂੰ ਲਵਾ ਦੇ ਯਾਰ, ਜਰਦਾ ਪੈ ਜੂ ਇਹ, ਇਹਦਾ ਨਹੀਂ ਸਰਦਾ।
ਜਰਦਾ ਲਾਉਂਦਾ ਨੀ ਗਾ ਇਹ ਤਾਂ, ਕਹਿੰਦਾ ਪੈਗ ਲਾਉਂ ਮੈਂ।
ਓਏ ਲਾਉਂਦਾ ਇਹਦਾ ਸਰਦਾ ਹੀ ਨਹੀਂ ਜਰਦੇ ਬਿਨਾ।
ਜਰਦਾ ਲਾਣਾ ਬਾਪੂ?
ਨਹੀਂ, ਜਰਦਾ ਨਹੀਂ ਪੁੱਤ ਲਾਉਣਾ ਮੈਂ, ਮੈਂ ਪੈਗ ਲਾ ਕੇ ਪੈ ਜਾਊਂਗਾ ਬਸ।
ਪੈਗ ਲਵਾ ਦੇ ਇਹਨੂੰ, ਪੈਗ।
ਓ
ਪੈਗ ਲਵਾ ਦੇ ਇਹਨੂੰ, ਪੈਗ।
ਪੈਗ
ਹੂੰ
ਓਏ ਊਂ ਨਾ ਮੂੰਹ ਸੁੱਕੇ ਰਾਤ ਨੂੰ, ਮੈਂ ਆਪ ਸੱਟਾਂ ਫਿਰ ਝੱਕ ਜਾਊਗਾ ਇਹ।
ਉਹ ਨਹੀਂ ਆਇਆ ਆਪਣਾ।
ਬਾਪੂ, ਇੱਕ ਤਾਂ ਮੈਂ ਅੱਕਿਆ ਥੱਕਿਆ ਆਉਣਾ, ਇੱਕ ਮੈਂ ਤੁਹਾਡੇ ਲਵੇ ਆ ਜਾਂਦਾ ਵੀ ਚੱਲ ਬਾਪੂ ਹੋਰਾਂ ਕੋਲੇ ਜਾਇਆ ਵਾਂ। ਤੂੰ ਐ ਬੋਲਾ, ਇਹ ਆ ਅੰਨਾ, ਮੈਂ ਤੁਹਾਡੀ ਕਿਹਦੀ ਕਿਹਦੀ ਮੰਨਾਂ, ਮੈਂ ਤਾਂ ਜਾਨਾ।
ਕਿੱਥੇ?
ਮੈਂ ਤਾਂ ਰੋਟੀ ਖਾ ਕੇ ਪੈਣਾ ਬਾਪੂ।
ਇਹਨੂੰ ਵੀ ਪਾ ਦੇ ਪਤੰਦਰ ਨੂੰ।
ਉਹ ਪੈ ਜਾਂਗੇ, ਉਹ ਪੈ ਉਹ ਪੈ ਜਾਣਗੇ ਪੁੱਤ, ਪੈ ਜਾਣਗੇ।
ਪੈ ਜਾ, ਪੈ ਜਾ ਬਾਪੂ, ਪੈ ਜਾ। ਕਿਉਂ ਤੂੰ ਮਿੰਟਾਂ ਕਢਾਈਆਂ ਨੇ, ਪੈ ਜਾ।
ਮੈਂ ਹੁਣ ਕੀ ਕੀ ਕਰਾਂ, ਮੈਂ ਦੁਖੀ ਹਾਂ।
ਮੈਂ ਇਹਦੇ ਕੋਲੇ ਆ ਜਾਣਾ, ਇਹਨੂੰ ਸੁਣਦਾ ਨਹੀਂ ਤਾਂ ਇਹਨੂੰ ਕਹਿ ਵੀ ਕੰਨਾਂ 'ਚ ਮਸ਼ੀਨ ਲਵਾ ਲਾ, ਤੇਰੇ ਤਾਏ ਦੇ ਕੰਨਾਂ 'ਚ ਮਸ਼ੀਨ ਮਸ਼ੂਨ ਲਵਾ ਦੇ, ਦੁੱਖ ਸੁੱਖ ਕਰ ਲਿਆ ਕਰਾਂਗੇ, ਤੁਸੀਂ ਤਾਂ ਨਹੀਂ ਕਰਦੇ।
ਲੈ ਮੈਨੂੰ ਕਹਾ ਸੰਗੀਤ ਗਾ ਦੇ ਹੁਣ ਵੀ ਭੈਣ ਦੇ ਸੰਗੀਤ ਲਾਉਣ ਦਾ ਟਾਈਮ ਅੱਧੀ ਰਾਤ ਹੋਈ ਪਈ ਐ।
ਹਾਂ, ਰੋਟੀ ਖਾ ਕੇ ਤੂੰ ਪੈ ਜਾ ਬਾਪੂ।
ਉਹ ਸੰਗੀਤ ਨਹੀਂ, ਇਹਨੂੰ ਕਹਦੇ ਵੀ ਕੰਨਾਂ 'ਚ ਮਸ਼ੀਨ ਲਵਾਉਣ ਨੂੰ ਕਹਿਣਾ।
ਮਸ਼ੀਨ ਕਹਿੰਦਾ, ਮਸ਼ੀਨ ਲਵਾਲਾ ਕਹਿੰਦਾ ਕੰਨਾਂ 'ਚ।
ਹੈੱਡਫੋਨ ਲਾ ਕੇ ਸੁਣੂਗਾ?
ਹਾਂ, ਐਂ ਕਹਿੰਦਾ ਹੈੱਡਫੋਨ ਲਾ ਕੇ ਸੁਣੂਗਾ ਕਹਿੰਦਾ।
ਤੈਨੂੰ ਤੈਨੂੰ ਕਹਿਣਾ ਮਸ਼ੀਨ ਲਵਾ ਲਾ।
ਮਸ਼ੀਨ ਲਾਉਣੀ ਐ?
ਹਾਂ, ਤੂੰ ਲਵਾ ਲਾ।
ਉਹ ਪਿਓਆ ਲਵਾ ਲਾਂਗੇ ਮਸ਼ੀਨ, ਦਿਨ ਤਾਂ ਚੱਲ ਲਾਂਦੇ ਹੁਣ, ਸਿਰ ਦੁਖਣ ਲਾ ਰੱਖਿਆ ਤੂੰ ਮੇਰਾ।
ਹਾਂ ਬਾਪੂ, ਰਾਤ ਨੂੰ ਕਿਹੜਾ ਮਸ਼ੀਨਾਂ ਵਾਲਾ ਹੋਊਗਾ, ਕੱਲ ਨੂੰ ਤੜਕੇ ਲਵਾ ਲਿਆਊਗਾ ਮਸ਼ੀਨ।
ਚੱਲ ਤੜਕੇ ਬਾਅਦ, ਚੱਲ ਫਿਰ ਪੁੱਤ ਤੂੰ ਜਾ ਕੇ ਕੰਮ ਧੰਦਾ ਕਰਨਾ ਹੁੰਦਾ ਹੈ।
ਹਾਂ, ਮੈਂ ਜਾਨਾਗਾ, ਤੂੰ ਆ ਪੈ ਜਾ ਇੱਥੇ।
ਕੋਈ ਨੀ ਪੈ ਜਾ।
ਪੈ ਜਾ ਬਾਪੂ, ਪੈ ਜਾ।
ਹਾਂ, ਪੈ ਜਾਣਾ।
ਪੈ ਜਾ।
ਭਾਈ ਇਹ ਵਧੀਆ ਹੈ, ਮੈਂ ਵੀ ਪਵਾਂ।
ਲੈ ਫਿਰ ਚੰਗਾ ਸਿਰਾ ਫਿਰ ਰੋਟੀ।
ਰੋਟੀ ਖਾਣ ਜੋਗਰਾ ਹੈ ਨਹੀਂ ਆ ਬਾਪੂ, ਤੂੰ ਪੈ ਜਾ, ਐ ਨੀਂਦ ਆਜੂ, ਤੂੰ ਪੈ ਜਾ।
ਉਹ ਕਿਹੜੀ ਰੋਟੀ ਖਾਂ?
ਹਾਂ, ਪੈ ਜਾਣਾ, ਪੈ ਜਾਣਾ।
ਪੈ ਜਾ, ਮੈਂ ਚੱਲਿਆ।
ਉਹ ਇੱਕ ਦੂਜਾ ਸੋਰ ਦਾ ਆਪਣੇ ਵਾਲਾ ਕਿਹੜਾ ਸੀ, ਉਹ ਦੀਪੂ ਜਾਂ ਉਹ ਕਿਹੜਾ, ਉਹ ਜਿਹੜਾ ਪਹਿਲਾਂ ਫੜਾ ਫੜਾ ਕੇ ਗਿਆ, ਉਹ ਉਹ ਕਿੱਧਰ ਭੱਗ ਗਿਆ?
ਬਿੰਦਰ, ਬਿੰਦਰ।
ਬਿੰਦਰ।
ਹਾਂ।
ਉਹ ਕਿੱਧਰ ਗਿਆ ਯਾਰ? ਉਹ ਬੰਦਾ ਮੈਨੂੰ ਵਧੀਆ ਜਿਹਾ, ਵਧੀਆ ਸਤਿਕਾਰ ਜਿਹਾ ਕਰਦਾ ਆਪਣਾ ਉਹ।
ਉਹ ਯਾਰ ਕੀ ਕਰਾਉਣਾ ਤੂੰ ਬਿੰਦਰ ਤੋਂ, ਤੂੰ ਪਾਇਆ।
ਉਹ ਵਧੀਆ ਸਤਿਕਾਰ ਜਿਹਾ ਕਰਦਾ। ਆਹ ਤਾਂ ਛੋਟਾ ਤਾਂ ਸੁਣਦਾ ਹੀ ਨਹੀਂ ਗੱਲ ਯਾਰ।
ਸੰਸਕਾਰ ਕਿਹਦਾ ਕਰਨਾ ਹੈ?
ਆਹ ਦੇਖ ਲੈ ਆਪਾਂ ਨੂੰ ਕੀ ਬੋਲ ਗਿਆ ਉਹ, ਕਹਿੰਦਾ ਤੂੰ ਬੋਲਾ ਉਹ ਅੰਨਾ ਕਿ ਮੈਂ ਕਿਹਦੀ ਕਿਹਦੀ ਮੰਨਾਂ। ਉਹ ਬਹੁਤ ਵਧੀਆ ਆਪਾਂ ਨੂੰ ਆਹ ਫੜਾ ਤਾਂ ਗਿਆ ਸਮਾਨ ਜਿਹਾ ਫੜਾ ਗਿਆ ਸੀ ਵਧੀਆ ਉਹ।
ਹੈਂ?
ਉਹ ਸਮਾਨ ਜਿਹਾ ਫੜਾ ਗਿਆ ਸੀ ਉਹ ਵਧੀਆ ਆਪਾਂ ਨੂੰ। ਉਹ ਦੂਜੇ ਦਾ ਤੇ ਦੋ ਮਿੰਟ ਗੱਲਾਂ ਗੱਲਾਂ ਵੀ ਨਹੀਂ ਕੀਤੀਆਂ ਕਿ ਤੂੰ ਬੋਲਾ ਮੈਂ ਅੰਨਾ, ਕਿ ਮੈਂ ਕਿਹਦੀ ਕਿਹਦੀ ਮੰਨਾਂ।
ਹਾਂ।
ਉਹ ਦੂਜਾ ਆਪਾਂ ਨੂੰ ਪਹਿਲੇ ਬੋਲ ਤੇ ਆ ਰਾਇਤਾ ਵੀ ਦੇ ਗਿਆ ਸੀਗਾ, ਆਹ ਵੀ ਦੇ ਗਿਆ ਸੀ, ਕਿੰਨਾ ਸਮਾਨ ਦੇ ਗਿਆ ਉਹ।
ਚੰਗਾ ਪੈ ਜਾ ਫਿਰ, ਪੈ ਜਾ ਹੁਣ।
ਪਏ ਨੇ ਚਲ ਫਿਰ।
ਚੰਗਾ।
ਇਹ ਤਾਂ ਕਹਿੰਦਾ ਕਿ ਰੋਟੀ ਵੀ ਨਹੀਂ ਰੋਟੀ ਖਾਣਾ।
ਭੈਣ ਦੀ ਮੈਂ ਤਾਂ ਲਾਵਾਂ, ਤੂੰ ਤਾਂ ਨਹੀਂ ਮੰਨਣਾ।
ਹਾਂ,
ਉਹ ਪੈ ਜਾ ਇਹਦਾ ਰੰਨਾ ਚ ਧੰਨਾ, ਇਹ ਵੀ ਨਹੀਂ ਪੈਂਟ ਕਰਦਾ, ਅੱਧੀ ਰਾਤ ਹੋ ਗਈ, ਇਹਨੂੰ ਨਾ ਪਤਾ ਲੱਗ ਜਾਵੇ।
ਬਸ।